ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰੀ ਬੱਸਾਂ ਦੇ ਕੱਚੇ ਕਰਮਚਾਰੀਆਂ ਵੱਲੋਂ ਕੀਤਾ ਗਿਆ ਅੱਜ ਰੋਸ ਪ੍ਰਦਰਸ਼ਨ ਅਤੇ ਬੱਸਾਂ ਕੀਤੀਆਂ ਗਈਆਂ ਬੰਦ। ਲੋਕ ਇਸ ਨੂੰ ਲੈ ਕੇ ਕਾਫੀ ਹੁੰਦੇ ਰਹੇ ਪਰੇਸ਼ਾਨ। ਦੱਸਣਾ ਬਣਦਾ ਹੈ ਕਿ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਪੀਆਰਟੀਸੀ ਪਨਬੱਸ ਅਤੇ ਰੋਡਵੇਜ਼ ਦੇ ਕੱਚੇ ਕਰਮਚਾਰੀਆਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਆਪਣਾ ਕੱਚੇ ਮੁਲਾਜ਼ਮ ਹਨ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਲੇਕਿਨ ਸਰਕਾਰ ਵੱਲੋਂ ਇਹਨਾਂ ਦੀ ਗੱਲ ਤੇ ਗੌਰ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਸਰਕਾਰੀ ਬੱਸਾਂ ਨੇ ਜਿਹੜੀਆਂ ਉਹ ਪੂਰਨ ਤੌਰ ਤੇ ਬੰਦ ਰੱਖੀਆਂ। ਪੰਜਾਬ ਭਰ ਦੇ ਵਿੱਚ ਇਹ ਬੱਸਾਂ ਨੇ ਜਿਹੜੀਆਂ ਬੰਦ ਕੀਤੀਆਂ ਗਈਆਂ ਤੇ ਬਠਿੰਡਾ ਦੇ ਬੱਸ ਸਟੈਂਡ ਵਿਖੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਵੀ ਇਸ ਨੂੰ ਲੈ ਕੇ ਆਪਣਾ ਕੀਤਾ ਗਿਆ। ਇਸ ਨੂੰ ਲੈ ਕੇ ਲੋਕ ਕਾਫੀ ਖੱਜਲ ਖੁਆਰ ਹੁੰਦੇ ਹੋਏ ਆਪਣਾ ਦਿਖਾਈ ਦਿੱਤੇ। ਦੇਖ ਲਓ ਤਸਵੀਰਾਂ ਦੇ ਵਿੱਚ, ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਨੇ ਜਿਹੜੀਆਂ ਸਿਰਫ ਪ੍ਰਾਈਵੇਟ ਬੱਸਾਂ ਖੜ੍ਹੀਆਂ ਨੇ ਤੇ ਸਰਕਾਰੀ ਬੱਸਾਂ ਦੇ ਇੰਤਜ਼ਾਰ ਦੇ ਵਿੱਚ ਜਿਹੜੀਆਂ ਔਰਤਾਂ ਨੇ, ਜਿਹੜੀਆਂ ਫ੍ਰੀ ਸਫ਼ਰ ਕਰਦੀਆਂ ਨੇ, ਉਹ ਇਸ ਦਾ ਇੰਤਜ਼ਾਰ ਕਰ ਰਹੀਆਂ ਨੇ। ਤੇ ਲੋਕਾਂ ਨੇ ਜਿੱਥੇ ਦੂਰ ਦੁਰਾਡੇ ਅੱਜ ਆਪ ਜਾਣਾ ਸੀ ਅਤੇ ਲੋਕ ਜਦ ਬੱਸ ਸਟੈਂਡ ਵਿਖੇ ਪਹੁੰਚੇ ਤਾਂ ਇਹਨਾਂ ਨੂੰ ਉੱਥੇ ਆ ਕੇ ਪਤਾ ਲੱਗਿਆ ਕਿ ਬੱਸਾਂ ਸਾਰੀਆਂ ਨੇ ਆਪਣਾ ਬੰਦ ਨੇ, ਜਿਸ ਨੂੰ ਲੈ ਕੇ ਲੋਕ ਵੀ ਕਾਫੀ ਆਪਣਾ ਇਸ ਨੂੰ ਲੈ ਕੇ ਪਰੇਸ਼ਾਨ ਹੁੰਦੇ ਰਹੇ। ਅਤੇ ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਜਿੱਥੇ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਇਹਨਾਂ ਵੱਲੋਂ ਕਾਲੇ ਚੋਲੇ ਪਾ ਕੇ ਗੁਲਾਮੀ ਦਿਹਾੜੇ ਦੇ ਤੌਰ ਤੇ ਇਸ ਨੂੰ ਜਿਹੜਾ ਹੈ ਆਪਾਂ ਆਪਣਾ ਮਨਾਇਆ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਆਪਣਾ ਪੀਆਰਟੀਸੀ ਪਨਬੱਸ ਅਤੇ ਰੋਡਵੇਜ਼ ਦੇ ਕੱਚੇ ਕਰਮਚਾਰੀਆਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਹਨਾਂ ਵੱਲੋਂ ਨਾਅਰੇਬਾਜ਼ੀ ਕਰ ਬੱਸਾਂ ਵੀ ਬੰਦ ਕੀਤੀਆਂ ਗਈਆਂ।
ਮਾਤਾ ਜੀ, ਰੋਡਵੇਜ਼ ਬੱਸਾਂ ਬੰਦ ਨੇ, ਪਰੇਸ਼ਾਨੀ ਆ ਰਹੀ ਹੈ?
ਬਹੁਤ ਪਰੇਸ਼ਾਨੀ ਆਈ ਹੈ ਵੀਰ ਜੀ। ਪਰੇਸ਼ਾਨੀ ਤਾਂ ਆਉਂਦੀ ਹੈ ਜੀ ਕਿਸੇ ਨੂੰ, ਚਲੋ ਜਾਣਾ ਤਾਂ ਹੁੰਦਾ ਹੀ ਹੈ, ਮਜਬੂਰੀ ਦੇ ਵਿੱਚ ਜਾਣਾ ਆਉਣਾ ਪੈ ਜਾਂਦਾ ਹੈ। ਅੱਜ ਕੱਲ੍ਹ ਦੇ ਟਾਈਮ ਦੇਖ ਲਓ, ਪੁੱਤ ਪੋਤੇ ਜਾਂ ਕੋਈ ਪੈਸੇ ਦੀ ਕਮੀ, ਬੱਚੇ ਨਸ਼ਿਆਂ ਤੇ ਲੱਗੇ ਆ, ਮਾਵਾਂ ਨੂੰ ਜਾਣਾ ਆਉਣਾ ਪੈਂਦਾ, ਫਿਰ ਕਿੱਥੋਂ ਇੰਨਾ ਕਿਰਾਇਆ ਲਾਉਣ? ਪਰੇਸ਼ਾਨੀ ਤਾਂ ਹੈਗੀ ਹੈ ਸਰਕਾਰੀ ਬੱਸਾਂ ਦੀ, ਗਰੀਬ ਬੰਦੇ ਨੂੰ ਬਹੁਤ ਜ਼ਿਆਦਾ ਹੈਗੀ। ਚਲੋ ਜੇ ਕਿਸੇ ਕੋਲ ਪੈਸਾ ਤਾਂ ਉਹ ਤਾਂ ਆਪਦਾ ਜਾ ਵੀ ਵੜੂਗਾ, ਗਰੀਬ ਪਰਿਵਾਰਾਂ ਨੂੰ ਬਹੁਤ ਮੁਸ਼ਕਲ ਹੈ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਭਗਵੰਤ ਮਾਨ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ।
ਆਹ ਵਾਅਦੇ ਤਾਂ ਕੀਤੇ ਸੀ ਸਰਕਾਰਾਂ ਨੇ ਬਥੇਰੇ, ਪਰ ਕੋਈ ਵਾਅਦਾ ਨਹੀਂ ਪੂਰਾ ਕੀਤਾ। ਹਜ਼ਾਰ ਰੁਪਈਆ ਕਹਿੰਦੀ ਸੀ ਸਰਕਾਰ, ਭਗਵੰਤ ਮਾਨ ਕਹਿੰਦਾ ਸੀ ਬੀਬੀਆਂ ਨੂੰ ਪਾਉਂਗਾ, ਕੋਈ ਬੀਬੀਆਂ ਨੂੰ ਹਜ਼ਾਰ ਨਹੀਂ ਪਾਇਆ। ਕੋਈ ਪੱਚੀ ਸੌ ਰੁਪਈਆ ਪੈਨਸ਼ਨ ਕਹਿੰਦੇ ਸੀ, ਕੋਈ ਉਹ ਪੈਨਸ਼ਨ ਨਹੀਂ ਕੀਤੀ। ਪੱਚੀ ਸੌ ਰੁਪਈਆ ਉਹੀ ਪੰਦਰਾਂ ਸੌ ਰੁਪਈਆ ਮਿਲਦਾ ਹੈ। ਸਰਕਾਰਾਂ ਦੀਆਂ ਵੋਟਾਂ ਲੈਣ ਵੇਲੇ ਹੋਰ ਨੀਤੀਆਂ ਹੁੰਦੀਆਂ, ਬਾਅਦ ਚ ਉਹੀ ਹੁੰਦੀਆਂ। ਇਹ ਮੂੰਹ ਬਦਲਦੇ ਇਹਨਾਂ ਦੇ ਤੇ ਜ਼ਬਾਨਾਂ ਤਾਂ ਉਹੀ ਹੁੰਦੀਆਂ ਇਹਨਾਂ ਦੀਆਂ।
ਪਰੇਸ਼ਾਨੀ ਆ ਰਹੀ ਹੈ?
ਬਹੁਤ ਪਰੇਸ਼ਾਨੀ ਆ ਰਹੀ ਹੈ ਵੀਰੇ, ਬਹੁਤ ਆ ਰਹੀ ਹੈ।
ਕਿੱਥੇ ਜਾਣਾ ਸੀ, ਕੀ ਕੰਮ ਜਾਣਾ ਸੀ?
ਅਸੀਂ ਭੋਗ ਤੇ ਜਾਣਾ ਸੀਗਾ ਗਿੱਦੜਬਾਹੇ। ਆ ਬੈਠੇ ਸਵੇਰ ਦੇ, ਬੱਸਾਂ ਨਹੀਂ ਰਹੀਆਂ, ਹੁਣ ਜਾਈਏ ਕਿਵੇਂ?
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਬਸ ਆਹੀ ਕਹਿਣਾ ਚਾਹੁੰਦੇ ਹਾਂ ਵੀ ਗਰੀਬਾਂ ਦੀ ਸੁਣੋ। ਜਿੱਥੇ ਤੀਹ ਕਿਲੋ ਕਣਕ ਮਿਲਦੀ ਸੀ, ਉੱਥੇ ਪੰਜ ਕਿਲੋ ਮਿਲਣ ਲੱਗ ਗਈ ਹੈ। ਆਹ ਬੱਸਾਂ ਵੀ ਬੰਦ ਹੋ ਗਈਆਂ, ਗਰੀਬ ਬੰਦਾ ਕੀ ਕਰੇ?
ਗਰੀਬਾਂ ਨੂੰ ਇਹ ਸਹੂਲਤ ਨਹੀਂ ਗੱਲ।
ਹੈਂ?
ਨਹੀਂ, ਗਰੀਬਾਂ ਨੂੰ ਇਹ ਸਹੂਲਤ ਸੀ ਕਿ ਵੀ ਚੱਲ ਬੰਦਾ ਨਹੀਂ ਜਾ ਸਕਦਾ, ਬੁੜੀ ਜਾਂਦੀ ਸੀ ਦੁੱਖ ਦੇ ਸੁੱਖ ਦੇ ਤੇ। ਅੱਜ ਮਰਗ ਦੇ ਭੋਗ ਤੇ ਵੀਰੇ ਪਹੁੰਚਣਾ ਸੀ, ਜਾ ਨਹੀਂ ਸਕਿਆ, ਬੈਠੇ ਉਡੀਕੀ ਜਾਂਦੇ ਆ ਬੱਸ ਨੂੰ ਹਨਾ। ਕਹਿੰਦੇ ਬੱਸ ਨਹੀਂ ਜਾਂਦੀ ਮਲੋਟ ਕੰਨੀ ਨੂੰ, ਕੋਈ ਗਿੱਦੜਬਾਹੇ ਕੰਨੀ ਨੂੰ, ਗਿੱਦੜਬਾਹੇ ਪਹੁੰਚਣਾ ਸੀ ਵੀਰੇ। ਸਾਡੀ ਤਾਂ ਇਹ ਬੇਨਤੀ ਹੈ ਵੀ ਸਰਕਾਰ ਸੁਣੇ। ਜਦੋਂ ਲਾਈਆਂ ਸਰਕਾਰੀ ਬੱਸਾਂ ਲਾਈਆਂ ਸੀ ਤਾਂ ਉਹ ਫਿਰ ਹੀ ਹੁਣ ਕਿਉਂ ਬੰਦ ਕਰਦਾ ਭਗਵੰਤ ਮਾਨ? ਚੱਲਦੀਆਂ ਰੱਖੇ, ਵਾਅਦੇ ਤੇ ਪੂਰਾ ਰਵੇ ਨਾ ਆਪਦਾ, ਜਿਵੇਂ ਵਾਅਦਾ ਕੀਤਾ ਸੀ ਉਹ ਵਾਅਦੇ ਤੋਂ ਹੁਣ ਮੁੱਕਰ ਰਿਹਾ, ਸਰਕਾਰ ਮੁੱਕਰ ਰਹੀ ਹੈ, ਠੀਕ ਹੈ ਨਾ? ਬਹੁਤ ਡਰਾਈਵਰ ਵੀਰ ਵੀ, ਮੇਰਾ ਵੀਰ ਵੀ ਇਹ ਬ- ਸਰਕਾਰੀ ਬੱਸ ਤੇ ਬਹੁਤ, ਉਹ ਵੀ ਪ- ਪਰੇਸ਼ਾਨ ਆ, ਛੋਟੇ ਛੋਟੇ ਬੱਚੇ ਆ ਉਹਦੇ, ਤੇ ਉਹ ਵੀ ਬਹੁਤ ਪਰੇਸ਼ਾਨ ਆ ਕਿ ਉਹ ਹੁਣ ਘਰੇ ਬੈਠਾ ਵੀ ਉਹ ਹੜਤਾਲ ਕਰ ਦਿੰਦੇ, ਠੀਕ ਆ? ਅਸੀਂ ਇਹੀ ਮੰਗ ਕਰਦੇ ਆ ਭਗਵੰਤ ਮਾਨ ਤੋਂ ਵੀ ਵੱਧ ਤੋਂ ਵੱਧ ਸਹੂਲਤ ਦੇਵੇ ਗਰੀਬ ਜਨਤਾ ਨੂੰ, ਜਿਹੜਾ ਵਾਅਦਾ ਕੀਤਾ ਸੀ। ਬਸ ਆਹੀ ਬੇਨਤੀ ਜੀ। ਉਹੀ ਗੱਲ, ਬੁੜੀਆਂ ਨੇ ਵੋਟਾਂ ਪਾਈਆਂ। ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਵੀ ਮੈਂ ਹਜ਼ਾਰ ਰੁਪਇਆ ਲਾਊ, ਉਹ ਕੋਈ ਹਜ਼ਾਰ ਰੁਪਇਆ ਨਹੀਂ ਪਾਇਆ, ਠੀਕ ਆ? ਜੇ ਬੱਸਾਂ ਦਾ ਬੁੜੀਆਂ ਨੂੰ ਸੀ ਸਹੂਲਤ, ਤਾਂ ਇਹ ਵੀ ਹੁਣ ਬੰਦ ਕੀਤੀਆਂ ਗਈਆਂ, ਤਾਂ ਪਰੇਸ਼ਾਨ ਅਸੀਂ ਬਹੁਤ ਜ਼ਿਆਦੇ, ਠੀਕ ਹੈ।
ਤੜਕੇ ਦੇ ਬੈਠੇ ਆ ਵੀਰੇ, ਅਸੀਂ ਤਾਂ ਬਹੁਤ ਪਰੇਸ਼ਾਨ ਆ, ਬੱਸਾਂ ਦੀ ਉਡੀਕ ਕਰ ਰਹੇ ਆ ਅਸੀਂ ਤਾਂ, ਕੋਈ ਬੱਸ ਨਹੀਂ ਸਾਨੂੰ ਇੱਥੋਂ ਚੱਕ ਰਹੀ ਸਵਾਰੀ। ਬਹੁਤ ਪਰੇਸ਼ਾਨ ਆ ਅਸੀਂ ਤਾਂ। ਐਵੇਂ ਕਹਿ ਦਿੰਦੇ ਆ ਭਗਵੰਤ ਮਾਨ ਆਇਆ ਕਰ ਦੂਗਾ, ਆਇਆ ਕਰ ਦੂਗਾ, ਕੋਈ ਸਾਨੂੰ ਤਾਂ ਕੋਈ ਫਾਇਦਾ ਨਹੀਂ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕਿਸ ਮੁੱਦੇ ਲੈ ਕੇ ਜਿਹੜਾ ਅੱਜ ਸਾਡੇ ਵੱਲੋਂ ਹੜਤਾਲ ਕੀਤੀ ਗਈ ਹੈ?
ਮੇਰਾ ਨਾਮ ਹੈ ਜੀ ਰਵਿੰਦਰ ਸਿੰਘ ਆ। ਮੈਂ ਪੰਜਾਬ ਰੋਡਵੇਜ਼ ਦਾ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਬਠਿੰਡਾ ਡਿਪੂ ਤੋਂ ਪ੍ਰਧਾਨ ਹੈ ਜੀ। ਜਿਹੜਾ ਅੱਜ ਦਾ ਸਾਡਾ ਪ੍ਰੋਟੈਸਟ ਹੈ, ਅਸੀਂ ਅੱਜ ਚੌਦਾਂ ਅਗਸਤ ਨੂੰ ਹੜਤਾਲ, ਸੰਪੂਰਨ ਤੌਰ ਤੇ ਹੜਤਾਲ ਜਿਹੜੀ ਕਰ ਦਿੱਤੀ ਹੈ, ਕਿਉਂਕਿ ਕੱਲ੍ਹ ਨੂੰ ਪੰਦਰਾਂ ਅਗਸਤ ਤੇ ਲੋਕਾਂ ਵੱਲੋਂ ਆਜ਼ਾਦੀ ਦਿਵਸ ਮਨਾਇਆ ਜਾਵੇਗਾ, ਪਰ ਅਸੀਂ ਬੜੇ ਲੰਮੇ ਸਮੇਂ ਤੋਂ ਜਿਹੜਾ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਹੈ, ਉਹਦੇ ਤਹਿਤ ਅਸੀਂ ਗੁਲਾਮੀ ਦਿਵਸ ਮਨਾ ਕੇ, ਕਾਲੇ ਚੋਲੇ ਪਾ ਕੇ ਤੇ ਆਪਦਾ ਆਪਦੀ ਗੁਲਾਮੀ ਦੀ ਨਿਸ਼ਾਨੀ ਕੱਲ੍ਹ ਨੂੰ ਪ੍ਰਤੀਕ ਕਰਾਂਗੇ, ਕਿਉਂਕਿ ਜਿਹੜਾ ਸਾਨੂੰ ਬੜੇ ਲੰਮੇ ਸਮੇਂ ਤੋਂ ਸਾਡੇ ਜਿਹੜੇ ਮੁਲਾਜ਼ਮ ਹੈ ਉਸ ਇਸ ਅਦਾਰਿਆਂ 'ਚ ਕੱਚੇ ਕੰਮ ਕਰਦੇ ਆ ਰਹੇ ਹੈ ਤੇ ਬੜਾ ਜਿਹੜਾ ਇਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਹੈ, ਮੁਲਾਜ਼ਮਾਂ ਤੇ ਬੜਾ ਵੱਡਾ ਤਸ਼ੱਦਦ ਕੀਤਾ ਜਾਂਦਾ ਕਿ ਇਹਨਾਂ ਤੋਂ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਕੰਮ ਕਰਿਆ ਜਾ- ਲਿਆ ਜਾਂਦਾ ਤੇ ਨਿਗੂਣੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ, ਜਿਸ ਕਾਰਨ ਅਸੀਂ ਬੜੇ ਦੁਖੀ ਹਾਂ। ਜਿਸ ਕਾਰਨ ਅਸੀਂ ਇਸ ਗੁਲਾਮੀ ਦਿਵਸ ਨੂੰ ਮਨਾਉਂਦੇ ਹੋਇਆ ਕਾਲੇ ਚੋਲੇ ਪਾ ਕੇ ਕੱਲ੍ਹ ਭਗਵੰਤ ਮਾਨ ਦੇ ਜਿੱਥੇ ਵੀ ਉਹ ਝੰਡਾ ਜਿਹੜਾ ਉਹ ਉੱਥੇ ਜਾ ਕੇ ਅਸੀਂ ਭਗਵੰਤ ਮਾਨ ਤੋਂ ਸਵਾਲ ਕਰਾਂਗੇ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਜਿਹੜੇ ਵੱਡੇ ਵੱਡੇ ਵਾਅਦੇ ਭਗਵੰਤ ਮਾਨ ਸਰਕਾਰ ਕਰਦੀ ਸੀ ਕਿ ਅਸੀਂ ਮੁਲਾਜ਼ਮਾਂ ਨੂੰ ਪੱਕਾ ਕਰਾਂਗੇ, ਜਿਹੜਾ ਠੇਕੇਦਾਰੀ ਸਿਸਟਮ ਹੈ ਇਹ ਬੰਦ ਕਰਾਂਗੇ, ਪਰ ਹੋਇਆ ਬਿਲਕੁਲ ਉਲਟਾ ਹੈ। ਹਰਾ ਪੈਨ ਭਗਵੰਤ ਮਾਨ ਦਾ ਕਿਸੇ ਵੀ ਵਰਗ ਵਾਸਤੇ ਨਹੀਂ ਚੱਲਿਆ। ਅੱਜ ਹਰ ਵਰਗ ਧਰਨੇ ਮੁਜ਼ਾਹਰੇ ਲਾ ਰਿਹਾ ਹੈ। ਕੋਈ ਵੀ ਜਿਹੜਾ ਵਰਗ ਹੈ ਇਸ ਸਰਕਾਰ ਤੋਂ ਖੁਸ਼ ਨਹੀਂ ਹੈ। ਤਾਂ ਜਿਹੜੀਆਂ ਸਾਡੀਆਂ ਬੜੀਆਂ ਲੰਮੇ ਸਮੇਂ ਤੋਂ ਮੰਗਾਂ ਹੈ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਦਸ ਹਜ਼ਾਰ ਨਵੀਂ ਬੱਸ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੇ ਬੇੜੇ ਚ ਪਾਈ ਜਾਵੇ, ਤਾਂ ਜੋ ਆਮ ਜਨਤਾ ਨੂੰ ਸਹੀ ਸਫ਼ਰ ਸਹੂਲਤ ਮਿਲ ਸਕੇ ਤੇ ਨਾਲ ਦੀ ਨਾਲ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਬਣ ਸਕਣ ਤੇ ਨਾਲ ਦੀ ਨਾਲ ਜਿਹੜੇ ਸਾਡੇ ਮੁਲਾਜ਼ਮ ਆ ਬਹਾਲ ਹੋਣ ਵਾਲੇ ਆ, ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਕਿਲੋਮੀਟਰ ਸਕੀਮ ਬੱਸਾਂ ਉਹ ਬੰਦ ਕੀਤੀਆਂ ਜਾਣ, ਕਿਉਂਕਿ ਜਿਹੜੀ ਲੜਾਈ ਹੈ ਇਹ ਨਿੱਜੀਕਰਨ ਦੀ ਲੜਾਈ ਹੈ। ਕਿਲੋਮੀਟਰ ਬੱਸਾਂ ਪਾ ਕੇ ਮੈਂ- ਮੈਂ ਸਰਕਾਰ ਤੇ ਮੈਨੇਜਮੈਂਟ ਆ ਇਸ ਅਦਾਰੇ ਨੂੰ ਅਦਾਰੇ ਦਾ ਨਿੱਜੀਕਰਨ ਕਰਨਾ ਚਾਹੁੰਦੇ ਆ। ਅਸੀਂ ਇਹ ਲੜਾਈ ਆਮ ਲੋਕਾਂ ਦੀ ਲੜਾਈ ਲੜ ਕਰ ਰਹੇ ਹਾਂ ਕਿ ਇਸ ਅਦਾਰੇ ਨੂੰ ਨਿੱਜੀਕਰਨ ਤੋਂ ਬਚਾਇਆ ਜਾ ਸਕੇ, ਕਿਉਂਕਿ ਅਗਰ ਕਿਲੋਮੀਟਰ ਬੱਸਾਂ ਇਸੇ ਸਪੀਡ ਨਾਲ ਇਸ ਅਦਾਰੇ 'ਚ ਪੈਂਦੀਆਂ ਰਹੀਆਂ ਤਾਂ ਉਹ ਸਮਾਂ ਦੂਰ ਨਹੀਂ ਜਦੋਂ ਇਸ ਅਦਾਰੇ ਨੂੰ ਬਿਲਕੁਲ ਬੰਦ ਕਰ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਪ੍ਰਾਈਵੇਟ ਪ੍ਰਾਈਵੇਟ ਟਰਾਂਸਪੋਰਟਰ ਮਾਫੀਆ ਹੈ, ਉਹਦੇ ਉਹਨਾਂ ਦੀ ਜਿਹੜੀ ਮਾਰ ਹੈ ਉਹ ਆਮ ਜਨਤਾ ਨੂੰ ਝੱਲਣੀ ਪਏਗੀ, ਕਿਉਂਕਿ ਫਿਰ ਉਹ ਮਨਮਰਜ਼ੀ ਦੇ ਰੂਟਾਂ ਤੇ ਜਾਣਗੇ ਤੇ ਮਨਮਰਜ਼ੀ ਦਾ ਜਿਹੜਾ ਕਿਰਾਇਆ ਵਸੂਲਣਗੇ, ਜਿਸ ਕਾਰਨ ਜਿਹੜਾ ਅਸੀਂ ਇਹ ਨਿੱਜੀਕਰਨ ਦੇ ਖਿਲਾਫ ਜਿਹੜੀ ਲੜਾਈ ਸ਼ੁਰੂ ਕੀਤੀ ਹੈ ਤੇ ਅੱਜ ਤੋਂ ਪ੍ਰੋਪਰ ਤੌਰ ਤੇ ਜਿਹੜੀ ਹੜਤਾਲ ਉਹ ਸ਼ੁਰੂ ਕਰ ਦਿੱਤੀ।
ਕਿੰਨੀਆਂ ਬੱਸਾਂ ਦਾ ਚੱਕਾ ਜਾਮ ਅੱਜ ਕੱਲ੍ਹ, ਕਿੰਨੇ ਕਿਹੜੇ ਕਿਹੜੇ?
ਲਗਭਗ ਸਤਾਨਵੇਂ ਤੋਂ ਅਠਾਨਵੇਂ ਪਰਸੈਂਟ ਜਿਹੜੀਆਂ ਬੱਸਾਂ ਪੀਆਰਟੀਸੀ ਤੇ ਰੋਡਵੇਜ਼ ਦੀਆਂ ਬੰਦ ਹੈ ਜੀ। ਸਿਰਫ ਇੱਕ ਤੋਂ ਦੋ ਪਰਸੈਂਟ ਜਿਹੜੀਆਂ ਬੱਸਾਂ ਉਹ ਅੱਜ ਚੱਲ ਰਹੀਆਂ, ਉਹਨਾਂ 'ਚ ਵੀ ਇੱਕ ਦੋ ਬੰਦੇ ਹੀ ਆ ਜਿਹੜੇ ਕੱਚੇ ਮੁਲਾਜ਼ਮ ਆ, ਹੋ ਸਕਦਾ ਬੱਸਾਂ ਚਲਾਉਂਦੇ ਹੋਣ, ਨਹੀਂ ਤਾਂ ਸਿਰਫ ਰੈਗੂਲਰ ਮੁਲਾਜ਼ਮ ਜਿਹੜੇ ਹੈਗੇ ਆ ਉਹੀ ਬੱਸਾਂ ਚਲਾਏ। ਕੋਈ ਵੀ ਕੱਚਾ ਕਾਮਾ ਉਹ ਅੱਜ ਰੂਟ ਤੇ ਨਹੀਂ ਗਿਆ, ਕਿਉਂਕਿ ਅਸੀਂ ਬੜੇ ਲੰਮੇ ਸਮੇਂ ਤੋਂ ਸਰਕਾਰ ਨੇ ਇਹ ਮੈਮੋਰੰਡਮ ਦੇ ਦੇ ਚੁੱਕੇ ਸੀ, ਵਾਰ-ਵਾਰ ਅਸੀਂ ਲਿਖਤੀ ਰੂਪ 'ਚ ਦੇ ਚੁੱਕੇ ਹਾਂ, ਪਰ ਇਹ ਸਰਕਾਰ ਸਾਡੇ ਨਾਲ ਇੱਕ ਕਮੇਟੀ ਕਮੇਟੀ ਦੀ ਗੇਮ ਖੇਡ ਰਹੀ ਹੈ। ਵਾਰ-ਵਾਰ ਕਮੇਟੀਆਂ ਬਣਾ ਕੇ ਇੱਕ ਗੇਮ ਖਿਡਾਇਆ ਜਾ ਰਿਹਾ ਵੀ ਅਸੀਂ ਕਮੇਟੀ ਬਣਾਤੀ, ਪਰ ਕੀਤਾ ਕੁਝ ਨਹੀਂ ਜਾਂਦਾ। ਤਾਂ ਅਸੀਂ ਅੱਜ ਅੱਜ ਅੱਕ ਕੇ ਜਿਹੜਾ ਹੜਤਾਲ ਦਾ ਫੈਸਲਾ ਕੀਤਾ।
ਹਾਂਜੀ, ਕੀ ਨਾਮ ਆ, ਕਿਸ ਮੁੱਦੇ ਨੂੰ ਲੈ ਕੇ ਜਿਹੜਾ ਤੁਸੀਂ ਧਰਨੇ ਤੇ ਬੈਠੇ ਹੋ?
ਮੇਰਾ ਨਾਮ ਜੀ ਹਰਵੰਸ ਸਿੰਘ ਭੋਲਾ, ਪੀਆਰਟੀਸੀ ਵਰਕਰ ਯੂਨੀਅਨ ਆਜ਼ਾਦ ਦਾ ਸੂਬਾ ਕਾਰਜਕਾਰੀ ਪ੍ਰਧਾਨ ਹੈ ਜੀ ਮੈਂ ਪੂਰੇ ਪੰਜਾਬ ਦਾ। ਇਹ ਜਿਹੜਾ ਅੱਜ ਹੜਤਾਲ ਚੱਲ ਰਹੀ ਹੈ ਜੀ, ਇਹ ਕਾਫੀ ਲੰਮੇ ਸਮੇਂ ਤੋਂ ਜਿਹੜੀ ਸਰਕਾਰ ਹੈ ਵਾਅਦੇ ਕਰਕੇ ਮੁੱਕਰਦੀ ਆ ਰਹੀ ਹੈ। ਮਾਨ ਸਰਕਾਰ, ਜਿਹੜੀ ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਕੱਚਾ ਨਾਮ ਹੀ ਖਤਮ ਕਰ ਦਾਂਗੇ, ਕਿਸੇ ਵੀ ਮਹਿਕਮੇ 'ਚ ਕੱਚਾ ਬੰਦਾ ਨਹੀਂ ਹੋਣ ਰੱਖਾਂਗੇ, ਤਾਂ ਉਸੇ ਤਰ੍ਹਾਂ ਆਊਟਸੋਰਸਿੰਗ ਤੇ ਭਰਤੀ ਹੋ ਰਹੀ ਹੈ, ਕਿਲੋਮੀਟਰ ਸਕੀਮ ਬੱਸਾਂ ਪੈ ਰਹੀਆਂ। ਇਹਨਾਂ ਦੇ ਵਿਰੋਧ ਵਜੋਂ ਅਸੀਂ ਇਹ ਜੀ ਅੱਜ ਹੜਤਾਲ ਕੀਤੀ ਹੋਈ ਹੈ। ਕਾਫੀ ਲੰਮੇ ਸਮੇਂ ਤੋਂ, ਤਿੰਨ ਸਾਲ ਤੋਂ ਜਿਹੜਾ ਇਹ ਵਾਰ-ਵਾਰ ਸਾਡੇ ਨਾਲ ਵਾਅਦੇ ਕਰਕੇ, ਮੀਟਿੰਗਾਂ ਕਰਕੇ ਮੁੱਕਰਦੇ ਆ ਰਹੇ ਆ, ਕੋਈ ਵੀ ਹੱਲ ਨਹੀਂ ਕੱਢਿਆ। ਤੇ ਹੁਣ ਜਿਹੜਾ ਪੱਚੀ ਗਿਆਰਾਂ ਜਥੇਬੰਦੀ ਨੇ ਪੰਜ ਸੌ ਤੇਰਾਂ ਤਰੀਕ ਦੀ ਮੀਟਿੰਗ ਸੀ, ਉਹਦੇ 'ਚੋਂ ਕੋਈ ਹੱਲ ਨਹੀਂ ਨਿਕਲਿਆ, ਵਾਰ-ਵਾਰ ਵਾਅਦੇ ਕਰਕੇ ਮੁੱਕਰਦੇ ਆ। ਹੁਣ ਅੱਜ ਚੌਦਾਂ ਤਰੀਕ ਤੋਂ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਗਈ ਹੈ, ਉਹਦੇ ਵਿੱਚ ਅਸੀਂ ਆਜ਼ਾਦ ਜਥੇਬੰਦੀ ਜਿਹੜਾ ਪੱਚੀ ਗਿਆਰਾਂ ਜਥੇਬੰਦੀ ਦਾ ਪੂਰਨ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਸਮਰਥਨ ਕਰ ਕੀਤਾ ਹੋਇਆ ਜੀ। ਜੋ ਵੀ ਇਹ ਕਰਨਗੇ ਪ੍ਰੋਗਰਾਮ, ਆਜ਼ਾਦ ਜਥੇਬੰਦੀ ਮੂਹਰੇ ਹੋ ਕੇ ਇਹਨਾਂ ਦੇ ਨਾਲ ਲੜਾਈ ਲੜੂਗੀ।